ਲੁਧਿਆਣੇ ਦੀ ਪੁਲਿਸ ਨੇ ਲੁੱਟ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਲੈ ਕੇ ਚਲਾਈ ਗਈ ਮੁਹਿੰਮ ਤਹਿਤ ਅੱਠ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਆਰੋਪੀਆਂ ਦੇ ਕਬਜ਼ੇ ਦੇ ਵਿੱਚੋਂ ਛੇ ਗੱਡੀਆਂ ਵੀ ਬਰਾਮਦ ਕੀਤੀਆਂ ਨੇ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਸੀਪੀ ਸ਼ੁਭਮ ਅਗਰਵਾਲ ਨੇ ਦੱਸਿਆ, ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਪਾਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਅੱਠ ਮੈਂਬਰਾਂ ਨੂੰ ਹਥਿਆਰਾਂ ਸਮੇਤ ਕਾਬੂ ਕੀਤਾ ਗਿਆ।
ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਅ, ਕੁਲਦੀਪ ਸਿੰਘ ਚਹਿਲ ਸਰ ਵੱਲੋਂ ਅ, ਸਾਨੂੰ ਸਟ੍ਰਿਕਟ ਹਦਾਇਤਾਂ ਸੀਗੀਆਂ ਕਿ ਸਾਡੇ ਏਰੀਏ ਦੇ ਵਿੱਚ ਦੋ ਜਿਹੜੀ ਕਾਰ ਜੈਕਿੰਗ ਦੇ ਕੇਸਿਸ ਜਾਂ ਜਿਹਨੂੰ ਆਪਾਂ ਕਹਿੰਦੇ ਗੱਡੀ ਸਨੈਚਿੰਗ ਦੇ ਕੇਸਿਸ ਹੋਏ ਸੀਗੇ। ਇੱਕ ਅ, ਮਾਡਲ ਟਾਊਨ ਥਾਣੇ ਦੇ ਵਿੱਚ ਹੋਇਆ ਸੀਗਾ ਪਿਛਲੇ ਮਹੀਨੇ ਵੀਹ ਤਾਰੀਖ ਦੀ ਅ, ਰਾਤ ਦੀ ਗੱਲ ਹੈ, ਜਦੋਂ ਅ, ਬੰਦੇ ਜਿਹੜੇ ਹੈਗੇ ਆ ਅ, ਇਹ ਆਪਣਾ ਈਟੀਓਸ ਗੱਡੀ ਤੋਂ ਆਏ ਤੇ ਇੱਕ ਅ, ਵਰਨਾ ਗੱਡੀ ਖੋਹ ਕਰਕੇ ਲੈ ਗਏ ਸੀਗੇ। ਉਸ ਤੋਂ ਦਸ ਦਿਨ ਬਾਅਦ ਅਗੇਨ ਇੱਕ ਸਰਾਭਾ ਨਗਰ ਥਾਣੇ ਦੇ ਵਿੱਚ ਮੁਕੱਦਮਾ ਹੋਇਆ, ਜਿਹਦੇ ਵਿੱਚ ਦੋਸ਼ੀ ਜੇਟਾ ਅ, ਗੱਡੀ ਦੇ ਵਿੱਚ ਆਏ ਤੇ ਸਵਿਫਟ ਗੱਡੀ ਖੋਹ ਕਰਕੇ ਲੈ ਗਏ। ਉਸ ਤੋਂ ਬਾਅਦ ਸਾਡੀ ਜਿਹੜੀ ਟੀਮ ਸੀਗੀ, ਜਿਹਦੇ ਵਿੱਚ ਸਾਡੇ ਐਸਪੀ ਸਾਹਿਬਾਨ ਨੂੰ ਲੀਡ ਕਰ ਰਹੇ ਸੀਗੇ, ਐਸਪੀ ਆਪਣਾ ਏਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਇਨਵੈਸਟੀਗੇਸ਼ਨ ਟੂ ਤੇ ਏਡੀਸੀਪੀ ਥ੍ਰੀ, ਉਹਨਾਂ ਦੀ ਗਾਈਡੈਂਸ ਦੇ ਵਿੱਚ ਜਿਹੜੇ ਏਸੀਪੀ ਵੈਸਟ ਤੇ ਐਸਐਚਓ ਸਰਾਭਾ ਨਗਰ, ਅ, ਉਹਨਾਂ ਦੇ ਨਾਲ ਸੀਆਈਏ ਥ੍ਰੀ, ਸੀਆਈਏ ਟੂ, ਇਹ ਸਾਰਿਆਂ ਦੀ ਜਿਹੜੀ ਸਾਰੀ ਦੀ ਸਾਰੀ ਟੀਮ ਹੈ ਇਸ ਕੇਸ ਦੇ ਵਿੱਚ ਲੱਗੀ ਹੋਈ ਸੀ। ਉਸੀ ਲੜੀ ਦੇ ਵਿੱਚ ਅ, ਸਾਡੀ ਟੀਮ ਨੂੰ ਉਦੋਂ ਇੱਕ ਮੇਜਰ ਸਕਸੈਸ ਮਿਲੀ ਜਦੋਂ ਪੰਜ ਤੇ ਛੇ ਤਾਰੀਖ ਦੀ ਦਰਮਿਆਨੀ ਰਾਤ ਨੂੰ ਅਸੀਂ ਅੱਠ ਬੰਦੇ ਰਾਉਂਡ ਅਪ ਕੀਤੇ। ਇਹ ਜਿਹੜੇ ਅੱਠ ਬੰਦੇ ਹੈ, ਇਹਨਾਂ ਦੇ ਨਾਂ ਹੈ ਦਾਨਿਸ਼ ਕੁਮਾਰ, ਬਿੰਦਰ ਕੁਮਾਰ, ਦਿਲਦਾਰਪ੍ਰੀਤ, ਅਰੁਣਦੀਪ, ਗੁਰਭੇਜ, ਹਰਦੀਪ, ਰਾਮ ਸਵੇਰ ਤੇ ਸੰਜੇ ਕੁਮਾਰ। ਇਹਦੇ ਚੋਂ ਜਿਹੜੇ ਜ਼ਿਆਦਾਤਰ ਬੰਦੇ ਨੇ ਉਹ ਮੋਗੇ, ਆਪਣੇ ਮੋਗੇ ਜਾਂ ਅ, ਜਿਹੜੇ ਅ, ਫਾਜ਼ਿਲਕਾ ਸਾਈਡ ਦੇ ਨੇ ਤੇ ਇੱਕ ਬੰਦਾ ਹੈ ਸੰਜੇ ਕੁਮਾਰ, ਜਿਹੜਾ ਕਿ ਸਲੇਮ ਟਾਬਰੀ ਦਾ ਹੈ ਤੇ ਇਹਦੀ ਅਰੈਸਟ ਵੀ ਇਹਦੇ ਘਰ ਕੋਲੋਂ ਹੋਈ ਸੀ। ਬਾਕੀ ਬੰਦਿਆਂ ਦੀ ਅਰੈਸਟ ਸਾਡੀ ਟੀਮ ਨੇ ਜ਼ੀਰਕ ਅ, ਜ਼ੀਰਕਪੁਰ ਤੋਂ ਕੀਤੀ ਸੀ। ਜ਼ੀਰਕਪੁਰ ਦੇ ਵਿੱਚ ਜਿਹੜੇ ਦਾਨਿਸ਼ ਕੁਮਾਰ ਤੇ ਵਿੰਦਰ ਕੁਮਾਰ ਸੀਗੇ, ਇਹਨਾਂ ਦੀ ਗ੍ਰਿਫਤਾਰੀ ਜ਼ੀਰਕਪੁਰ ਦੇ ਵਿੱਚ ਜਿਹੜੇ ਰੇਲਵੇ ਫਲੈਟਸ ਹੈਗੇ ਆ ਉਹਦੇ ਕੋਲੋਂ ਕੀਤੀ ਸੀ ਲੇਟ ਨਾਈਟ ਪੰਜ ਤੇ ਛੇ ਦੀ ਦਰਮਿਆਨੀ ਰਾਤ ਨੂੰ। ਇਸ ਤੋਂ ਇਲਾਵਾ ਜਿਹੜੇ ਕਿ ਆਪਣੇ ਦਿਲਦਾਰ ਤੇ ਅਰੁਣਦੀਪ ਹੈ, ਇਹਨਾਂ ਦੀ ਅ, ਸੇਠੀ ਢਾਬੇ ਦੇ ਕੋਲ ਜਿਹੜੇ ਫਲੈਟ ਬਣੇ ਹੋਏ, ਉੱਥੇ ਲੇਟ ਨਾਈਟ ਗ੍ਰਿਫਤਾਰੀ ਕੀਤੀ। ਤੇ ਉਸ ਤੋਂ ਇਲਾਵਾ ਬਾਕੀ ਤਿੰਨ ਦੋਸ਼ੀ ਸੀਗੇ ਗੁਰਭੇਜ, ਹਰਦੀਪ ਤੇ ਰਾਮਸਵੇਰ, ਇਹਨਾਂ ਦੀ ਵੀ ਸੇਠੀ ਢਾਬੇ ਕੋਲ ਅ, ਸਾਡੀ ਟੀਮ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿਹਦੇ ਵਿੱਚ ਇਹਨਾਂ ਨੂੰ ਰਾਉਂਡ ਅਪ ਕਰਕੇ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਵਿੱਚੋਂ ਜਿਹੜੇ ਸੱਤ ਦੋਸ਼ੀ ਹੈ, ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਜੱਜ ਸਾਹਿਬ ਤੋਂ ਸਾਨੂੰ ਮਿਲਿਆ ਹੋਇਆ ਹੈ ਤੇ ਜਿਹੜਾ ਇੱਕ ਦੋਸ਼ੀ ਹੈ, ਜਿਹਦਾ ਕਿ ਨਾਂ ਸੰਜੇ ਕੁਮਾਰ ਹੈ, ਇਹਨੂੰ ਅ, ਅੱਜ ਜੱਜ ਸਾਹਿਬ ਕੋਲ ਪੇਸ਼ ਕਰਕੇ ਫਰਦਰ ਇਹਦੀ ਰਿਮਾਂਡ ਲੈਣੀ ਹੈ। ਇਹਨਾਂ ਦਾ ਬੇਸਿਕਲੀ ਜਿਹੜਾ ਤਰੀਕਾ ਵਾਰਦਾਤ ਸੀ ਉਹ ਇਹੀ ਸੀ ਕਿ ਇਹ ਲੁਧਿਆਣੇ ਸ਼ਹਿਰ ਦੇ ਵਿੱਚ ਲੇਟ ਨਾਈਟ ਨੂੰ ਜਿਹੜੇ ਕੋਈ ਗੱਡੀ ਦੇ ਵਿੱਚ ਕੋਈ ਆਈਸੋਲੇਟਿਡ ਤਰੀਕੇ ਨਾਲ ਕੋਈ ਕ- ਕਿਸੇ ਨੇ ਗੱਡੀ ਪਾਰਕ ਕੀਤੀ ਹੋਈ ਸੀ ਜਾਂ ਜਿਹੜਾ ਈਜ਼ੀ ਟਾਰਗੇਟ ਸੀਗੇ, ਉਹਨਾਂ ਨੂੰ ਇਹ ਅਪਰੋਚ ਕਰਦੇ ਸੀ ਤੇ ਗਨ ਪੁਆਇੰਟ ਤੇ ਅ, ਜਿਹੜੀ ਹੈਗੀ ਹੈ ਗੱਡੀਆਂ ਖੋਹ ਕਰਦੇ ਸੀ। ਇਸੀ ਅ, ਲੜੀ ਦੇ ਵਿੱਚ ਇਹਨਾਂ ਤੋਂ ਹੁਣ ਤੱਕ ਸਾਨੂੰ ਛੇ ਗੱਡੀਆਂ ਬਰਾਮਦ ਹੋਈਆਂ, ਜਿਨ੍ਹਾਂ ਦੇ ਵਿੱਚੋਂ ਜਿਹੜੀ ਚਾਰ ਗੱਡੀਆਂ ਸੀ ਉਹਦੇ ਵਿੱਚੋਂ ਦੋ ਖੋਹ ਕੀਤੀਆਂ ਸੀ, ਦੋ ਇਹਨਾਂ ਨੇ ਅ, ਵਾਰਦਾਤ ਦੇ ਵਿੱਚ ਇਸਤੇਮਾਲ ਕੀਤੀ। ਇਸ ਤੋਂ ਇਲਾਵਾ ਦੋ ਹੋਰ ਗੱਡੀਆਂ, ਜਿਹੜੀ ਕਿ ਸਕਾਰਪੀਓ ਤੇ ਵੈਗਨਾਰ ਗੱਡੀ ਹੈ, ਉਹ ਉਹਦੇ ਉਸ ਨੂੰ ਲੈ ਕੇ ਹਲੇ ਅ, ਸਾਡੀ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ, ਹਲੇ ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਤੇ ਇਸ ਤੋਂ ਇਲਾਵਾ ਇਹਨਾਂ ਤੋਂ ਇੱਕ ਅ, ਜਿਹੜੀ ਹੈ ਬੱਤੀ ਬੋਰ ਨਾਜਾਇਜ਼ ਪਿਸਟਲ ਵੀ ਬਰਾਮਦ ਹੋਈ ਹੈ। ਉਸ ਤੋਂ ਉਹਦੇ ਨਾਲ ਛੇ ਰੌਂਦ ਬਰਾਮਦ ਹੋਏ ਤੇ ਇੱਕ ਟੋਏ ਪਿਸਟਲ ਵੀ ਇਹਨਾਂ ਤੋਂ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਵੀਹ ਮੋਬਾਈਲ ਫੋਨ ਤੇ ਇੱਕ ਲੈਪ ਦੋ ਲੈਪਟਾਪ ਬਰਾਮਦ ਹੋਏ, ਇੱਕ ਡੈਲ ਦਾ ਤੇ ਐਚ ਪੀ ਦਾ। ਬੇਸਿਕਲੀ ਇਹ ਜਿਹੜੀ ਪਿਸਟਲ ਸੀਗੀ, ਇਹ ਪਿਸਟਲ ਇਹ ਐਮਪੀ ਸਾਈਡ ਤੋਂ ਲੈ ਕੇ ਆਏ ਸੀ ਜਿਹੜੇ ਬੰਦੇ ਸੀਗੇ, ਤੇ ਇਹਨਾਂ ਦਾ ਇਹੀ ਸੀਗਾ, ਇਹ ਬਹੁਤ ਜ਼ਿਆਦਾ ਫਾਈਨੈਂਸ਼ੀਅਲ ਬੈਕਗਰਾਉਂਡ ਇਹਨਾਂ ਦਾ ਪੂਅਰ ਹੀ ਹੈ, ਪੂਅਰ ਬੈਕਗਰਾਉਂਡ ਤੋਂ ਬਿਲੋਂਗ ਕਰਦੇ ਆ, ਤੇ ਇਸੀ ਮੋਟਿਵ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਜੀ ਰਾਤੋਂ ਰਾਤ ਆਪਾਂ ਅਮੀਰ ਹੋ ਜਾਈਏ, ਗੱਡੀਆਂ ਖੋ ਕਰਕੇ ਗਾਂਹ ਵੇਚ ਦਈਏ, ਇਸੀ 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 ਗਰੀਡ ਨੂੰ, ਇਸੀ ਇੰਟੈਂਸ਼ਨ ਨੂੰ ਜਾਂ ਮੋਡਸ ਆਪਰੈਂਡਾ ਇਹੀ ਸੀਗਾ ਇਹਨਾਂ ਦਾ, ਜਿਸ ਕਰਕੇ ਇਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ। Thank you
sir, ਇਹ ਫਾ- ਫਾਜ਼ਿਲਕਾ ਫਾਜ਼ਿਲਕਾ ਤੇ ਮੋਗੇ ਦੇ ਵਿੱਚ ਜਿਹੜੇ ਰਹਿਣ ਵਾਲੇ, ਆਪਸ ਦੇ ਵਿੱਚ ਅਟੈਚਮੈਂਟ ਕਿੱਦਾਂ ਹੋਈ ਸਰ?
ਜੀ। ਇਹ ਇੱਕ ਦੂਜੇ ਦੇ ਕਾਮਨ ਫਰੈਂਡ ਸੀਗੇ, ਜਿੱਦਾਂ ਇਹਨਾਂ ਤੇ ਪੁਰਾਣੇ ਵੀ ਪਰਚੇ ਵੀ ਦਰਜ ਹੈ, ਉੱਥੇ ਵੀ ਜੇਲ੍ਹ ਦੇ ਵਿੱਚ ਵੀ ਇਹ ਮਿਲਦੇ ਰਹੇ। ਫੋਰ ਐਗਜ਼ਾਮਪਲ, ਆਪਣਾ ਤਿੰਨ ਸੌ ਚਾਰ ਏ ਦਾ ਪਰਚਾ ਦਰਜ ਹੈ ਗੁਰਪੇਜ ਤੇ, ਤੇ ਬਿੰਦਰ ਤੇ ਵੀ ਤਿੰਨ ਸੌ ਉਨੰਜਾ ਚਾਰ ਸੌ ਗਿਆਰਾਂ ਦਾ ਪਹਿਲਾ ਦਰਜ ਹੈ ਪਰਚਾ, ਤੇ ਇੱਕ ਇਹਨਾਂ ਦਾ ਕਾਮਨ।
ਸਰ, ਇਹ ਗੱਡੀਆਂ ਗੱਡੀਆਂ ਖੋਹ ਕੇ ਵੇਚਦੇ ਕਿੱਥੇ, ਸੇਲ ਕਿੱਥੇ ਕਰਦੇ ਸੀ?
ਹਾਲੇ ਇਹਨਾਂ ਨੇ ਸੇਲ ਕਰਨੀ ਸੀ ਗੱਡੀਆਂ। ਇਹ ਬੇਸਿਕਲੀ ਜਿਹੜੀ ਇਹਨਾਂ ਨੇ ਦੋ ਵਾਰਦਾਤਾਂ ਮੰਨੀ ਹੈ ਸਾਨੂੰ, ਤੇ ਦੋਨੋਂ ਹੀ ਗੱਡੀਆਂ ਸਾਨੂੰ ਬਰਾਮਦ ਹੋ ਗਈ। ਅੱਗੇ ਇਹਨਾਂ ਨੇ ਗੱਡੀਆਂ ਵੇਚਣੀ ਸੀ ਤੇ ਉਸ ਤੋਂ ਪਹਿਲੇ ਹੀ ਇਹ ਸਾਡੀ ਟੀਮ ਨੇ ਰਾਉਂਡ ਅਪ ਕਰ ਲਿਆ।
ਸਰ, ਇਹ ਗੱਡੀਆਂ ਸਰ ਕਾਰ ਖੋਹਣ ਵਾਲਾ ਕੋਈ ਗੈਂਗ ਹੈ ਸਰ ਇਹ?
ਇਹ ਪਹਿਲੀ ਵਾਰ ਗੱਡੀ ਚੋਰੀ ਕੀਤੀ ਇਹਨਾਂ ਨੇ?
ਇਹ ਜੀ ਕੋਈ ਇਹਨਾਂ ਦਾ ਪੁਰਾਣਾ ਇਸ ਤਰੀਕੇ ਦਾ ਬੈਕਗਰਾਉਂਡ ਨਹੀਂ ਹੈ ਕਿ ਕੋਈ ਇਹਨਾਂ ਨੇ ਪਹਿਲੇ ਕਾਫੀ ਇਸ ਤਰੀਕੇ ਦੀਆਂ ਕਾਰ ਖੋਹਣ ਦੀਆਂ ਵਾਰਦਾਤਾਂ ਕੀਤੀਆਂ, ਬਟ ਜਿੱਦਾਂ ਆਪਾਂ ਕਿਹਾ ਕਿ ਇਹ ਨਵੇਂ ਨਵੇਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀਗਾ, ਦੋ ਵਾਰਦਾਤਾਂ ਸਾਡੇ ਸ਼ਹਿਰ ਦੇ ਵਿੱਚ ਕੀਤੀਆਂ। ਉਹਨਾਂ ਨੂੰ ਹੋ ਸਕਦਾ ਇਹ ਹੋਰ ਵੀ ਵਾਰਦਾਤ ਨੂੰ ਅੰਜਾਮ ਦਿੱਤੇ ਦਿੰਦੇ ਜਾਂ ਫਿਰ ਇਹ ਜਿਹੜੀ ਗੱਡੀ ਇਹਨਾਂ ਨੇ ਖੋਹ ਕੀਤੀ ਸੀ, ਇਹਨਾਂ ਨੂੰ ਗਾਂਹ ਕਿਸੇ ਨੂੰ ਵੇਚਦੇ। ਉਸ ਤੋਂ ਪਹਿਲੇ ਸਾਡੀ ਟੀਮ ਨੇ ਇਹਨਾਂ ਨੂੰ ਰਾਉਂਡ ਅਪ ਕਰ ਲਿਆ।
ਸਰ, ਜਿਹੜਾ ਤੁਸੀਂ ਕਹਿ ਰਹੇ ਹੋ ਛੇ ਗੱਡੀਆਂ ਜਿਹੜੀਆਂ ਬਰਾਮਦ ਕੀਤੀਆਂ, ਛੇ ਦੀ ਛੇ ਲੁਧਿਆਣੇ ਦੀ ਨੇ, ਬਾਹਰ ਦੀਆਂ ਨੇ?
ਨਹੀਂ, ਇਹਦੇ ਚੋਂ ਜਿਹੜੀ ਚਾਰ ਗੱਡੀਆਂ ਨੇ, ਚਾ ਇਹਦੇ ਚੋਂ ਜਿਹੜੀ ਦੋ ਗੱਡੀਆਂ ਨੇ, ਜਿਹੜੀ ਕਿ ਆਪਣੇ ਈਟੀਓਸ ਗੱਡੀ ਹੈ ਤੇ ਜੈਟਾ ਕਾਰ ਹੈ, ਇਹ ਤੋਂ ਇਹ ਗੱਡੀ ਆਪ ਇਹਦੇ ਵਿੱਚ ਬਹਿ ਕੇ ਆਏ ਸੀਗੇ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ, ਤੇ ਜਿਹੜੀ ਦੋ ਗੱਡੀਆਂ ਹੈ ਸਵਿਫਟ ਤੇ ਵਰਨਾ, ਉਹ ਸਾਡੇ ਇਲਾਕੇ ਦੀ ਸੀਗੀ ਜਿਹੜੀ ਕਿ ਖੋਹੀ। ਇਸ ਤੋਂ ਇਲਾਵਾ ਜਿਹੜੀ ਬਾਕੀ ਦੋ ਗੱਡੀਆਂ ਹੈ ਸਕਾਰਪੀਓ ਤੇ ਵੈਗਨਆਰ, ਉਹਨੂੰ ਅਸੀਂ ਵੈਰੀਫਾਈ ਕਰ ਰਹੇ।
ਸਰ, ਜਿਹਦੇ 'ਚ ਇਹ ਬਹਿ ਕੇ ਆਏ ਸੀ, ਇਹਨਾਂ ਦੀ ਆਪਣੀ ਹੈ ਕਿ ਉਹ ਵੀ ਚੋਰੀ ਦੀ ਹੈ?
ਨਹੀਂ ਜੀ, ਇਹ ਇਹਨਾਂ ਦੀ ਆਪਣੀਆਂ ਗੱਡੀਆਂ ਜੀ ਜਿਹਦੇ ਵਿੱਚ ਆ ਕੇ ਆਏ ਸੀਗੇ ਜੀ।
ਜੀ।
ਹਾਂਜੀ, ਬਾਕੀ ਵਾਲੇ ਵੈਰੀਫਾਈ ਕਰ ਰਹੇ।
ਸਰ, ਆਪਸ 'ਚ ਇਹ ਦੋਸਤ ਹੈ ਸਾਰੇ ਜਿੰਨੇ ਵੀ ਫੜੇ ਆ?
ਹਾਂਜੀ, ਇਹ ਸਾਰੇ ਆਪਸ ਦੇ ਵਿੱਚ ਹੀ ਦੋਸਤ ਹੈ ਤੇ ਇੱਕ ਦੂਜੇ ਨੂੰ ਜਾਣਦੇ ਹੈ, ਤੇ ਉੱਥੇ ਫਲੈਟ ਦੇ ਵਿੱਚ ਵੀ ਜ਼ੀਰਕਪੁਰ ਵੀ ਜਿੱਥੇ ਸਾਡੀ ਟੀਮ ਨੇ ਰਾਉਂਡ ਅਪ ਕੀਤਾ, ਉੱਥੇ ਇਕੱਠੇ ਹੀ ਰਹਿ ਰਹੇ ਸੀਗੇ ਤੇ ਔਰ ਇਹਨਾਂ ਨੇ ਇਕੱਠੇ ਮਿਲ ਕੇ ਸਾਰੀ ਪਲੈਨਿੰਗ ਕੀਤੀ ਸੀ।
ਸਰ, ਜਿਹੜੇ ਮੋਬਾਈਲ ਮਿਲੇ ਆ ਵੀਹ ਮੋਬਾਈਲ, ਉਹ ਉਹ ਕਿਹਦੇ ਆ ਸਰ ਇਹਨਾਂ ਦੇ?
ਸਰ ਕੁਛ
ਉਹ ਜੀ ਇਹਨਾਂ ਇਹਨਾਂ ਦੇ ਹੀ ਹੈ, ਜ਼ਿਆਦਾਤਰ ਮੋਬਾਈਲ ਇਹਨਾਂ ਦੇ ਆਪਦੇ ਆ ਜੇ। ਅੱਗੇ ਇਹਨਾਂ ਨੇ ਇੰਨੇ ਸਾਰੇ ਮੋਬਾਈਲ ਇਹਨਾਂ ਕੋਲ ਕਿੱਥੋਂ ਆਏ, ਅਸੀਂ ਹਾਲੇ ਇਨਵੈਸਟੀਗੇਸ਼ਨ ਦਾ ਵਿਸ਼ਾ।
ਸਰ, ਇਹ ਕੁਛ ਪਤਾ ਲੱਗਿਆ ਕਿੰਨੇ ਕੁ ਸਮੇਂ ਤੋਂ ਇਸ ਵਾਰਦਾਤ ਨੂੰ ਅੰਜਾਮ ਦੇ ਰਹੇ ਸੀਗੇ?
ਇਹ ਜੀ ਜਿੱਦਾਂ ਮੈਂ ਕਿਹਾ ਜੀ, ਦੋ ਵਾਰਦਾਤਾਂ ਆਪਣੇ ਵੀਹ ਤਾਰੀਖ ਨੂੰ ਕੀਤੀ ਮਾਡਲ ਟਾਊਨ ਥਾਣੇ ਦੇ ਵਿੱਚ, ਜਿਹੜਾ ਵੀਹ ਤਾਰੀਖ ਨੂੰ ਪਰਚਾ ਦਰਜ ਹੈ, ਉੱਨੀ ਦੇ ਵੀਹ ਨੂੰ ਦਰਮਿਆਨੂ ਰਾਤ ਦਰਮਿਆਨੀ ਰਾਤ ਨੂੰ ਕੀਤੀ, ਤੇ ਇੱਕ ਜਿਹੜੀ ਉਨੱਤੀ ਦੇ ਤੀਹ ਦੀ ਦਰਮਿਆਨੀ ਰਾਤ ਨੂੰ ਦਰਮਿਆਨੀ ਰਾਤ ਨੂੰ ਕੀਤੀ ਸੀ ਸਰਾਭਾ ਨਗਰ ਥਾਣੇ ਤੇ। ਪਿਛਲੇ ਆਪਾਂ ਕਹਿ ਸਕਦੇ ਕਿ ਇੱਕ ਮਹੀਨੇ ਤੋਂ ਇਹ ਐਕਟਿਵ ਸੀਗੇ, ਇਹ ਸਾਰੀ ਇਨਸੀਡੈਂਟ ਨੂੰ ਅੰਜਾਮ ਦੇ ਰਹੇ ਸੀ।
ਸਰ, ਪਿਸਟਲ ਲੈਣੇ ਖੁਦ ਉੱਥੋਂ ਗਏ ਸੀ ਕਿ ਉੱਥੋਂ ਵੀ ਇਹਨਾਂ ਨੂੰ ਸਪਲਾਈ ਇੱਥੇ ਲੁਧਿਆਣੇ ਦੇ ਰਿਹਾ ਸੀ?
ਸਰ, ਇਹ ਰੌਂਦ ਜਾਂ
ਇਹ ਜੀ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ ਕਿ ਉਹ ਆਪ ਤਾਂ ਵੈਸੇ ਨਹੀਂ ਲੈਣੇ ਗਏ ਸੀਗੇ, ਹੁਣ ਤੱਕ ਜਿਹੜਾ ਪ੍ਰਾਈਮ ਪ੍ਰਾਈਮਾ ਫੇਸੀ ਗੱਲ ਸਾਹਮਣੇ ਆਈ ਹੈ, ਲੇਕਿਨ ਬਾਕੀ ਹਾਲੇ ਅਸੀਂ ਇਹਨੂੰ ਹੋਰ ਫਰਦਰ ਵੈਰੀਫਾਈ ਕਰ ਰਹੇ ਹਾਂ
ਸਰ, ਕੁਛ ਪਤਾ ਲੱਗਾ ਰੌਂਦ ਜਿਹੜਾ ਜੀ ਤੁਸੀਂ ਐਮ ਪੀ ਤੋਂ ਕਹਿ ਰਹੇ ਸੀਗੇ ਕਿ ਉਹ ਕਿੱਥੋਂ ਬਰਾਮਦ ਹੋਇਆ?
ਜੀ। ਵੈਰੀਫਾਈ ਕਰ ਰਹੇ ਜੀ।
ਵੈਰੀਫਾਈ। ਤੇ ਸਰ, ਜਿਹੜੀ ਸਕੋਰਪੀਓ ਗੱਡੀ ਬਰਾਮਦ ਹੋਈ ਹੈ, ਉਹ ਕਿਹਦੀ ਗੱਡੀ ਹੈ, ਇਹਨਾਂ ਦੀ ਹੈ?
ਇਹ ਇਹ ਜਿਹੜੀ ਦੋ ਗੱਡੀਆਂ, ਸਕਾਰਪੀਓ ਗੱਡੀ ਤੇ ਵੈਗਨਾਰ, ਇਹਨਾਂ ਦਾ ਇਹ ਗੱਡੀ ਇਹਨਾਂ ਕੋਲ ਕਿੱਥੋਂ ਆਈ, ਇਹ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ।
ਠੀਕ ਹੈ ਸਰ।
Okay, thank you.
Sir, ਅ, ਪੁਲਿਸ ਲੁਧਿਆਣਾ ਅ, ਸ਼੍ਰੀ ਕੁਲਦੀਪ ਸਿੰਘ ਚਹਿਲ ਸਰ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗ ਟ੍ਰੈਫਿਕਿੰਗ ਦੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ ਅ, ਅ, ਜਿਹੜਾ ਹੈ ਸਖਤ ਕਦਮ ਉਠਾਣੇ। ਉਸੇ ਦੀ ਲੜੀ ਦੇ ਵਿੱਚ ਸਾਡੀ ਸੀ ਆਈ ਏ ਟੂ ਦੀ ਟੀਮ ਵੱਲੋਂ ਇੱਕ ਵੱਡੀ ਸਫਲਤਾ ਹਾਸਿਲ ਹੋਈ, ਜਦੋਂ ਉਹਨਾਂ ਨੇ ਅ, ਦੁਗਰੀ ਥਾਣੇ ਦੇ ਏਰੀਏ ਦੇ ਵਿੱਚ ਇੱਕ ਗੁਰਮੀਤ ਸਿੰਘ ਤੇ ਇੱਕ ਸਿਮਰਨਜੀਤ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਤੋਂ ਟੋਟਲ ਦੋ ਸੌ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ। ਇਹਦੇ ਚੋਂ ਇੱਕ ਜਿਹੜੀ ਮੈਂਸ਼ਨ ਕਰਨ ਵਾਲੀ ਗੱਲ ਇਹ ਹੈ ਕਿ ਜਿਹੜਾ ਗੁਰਮੀਤ ਸਿੰਘ ਹੈ, ਉਸ ਤੇ ਪਹਿਲੇ ਤੇਈ ਪਰਚੇ ਦਰਜ ਹੈ, ਟੋਟਲ ਤੇਈ ਐਫ ਆਈ ਆਰਸ ਉਸ ਤੇ ਦਰਜ ਹੈ ਤੇ ਅ, ਸਾਡੀ ਟੀਮ ਨੇ ਇਹਨੂੰ ਅ, ਕਾਬੂ ਕੀਤਾ। ਇਸ ਤੋਂ ਇਲਾਵਾ ਇੱਕ ਜਿਹੜੀ ਸਾਡੀ ਐਂਟੀ ਨਾਰਕੋਟਿਕਸ ਦੀ ਟੀਮ ਹੈ, ਉਹਨੇ ਵੀ ਟੋਟਲ ਇੱਕ ਕਿਲੋ ਨੌ ਸੌ ਗ੍ਰਾਮ ਅਫੀਮ ਅ, ਤੇ ਜਿਹੜੀ ਹੈ ਸੱਤ ਹਜ਼ਾਰ ਡਰੱਗ ਮਨੀ, ਸੱਤ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਅ, ਜਿਹੜਾ ਦੋਸ਼ੀ ਹੈ ਉਹ ਹੈ ਦ- ਅ, ਦਵਿੰਦਰ ਸਿੰਘ ਤੇ ਮਹਿਰਬਾਨ ਥਾਣੇ ਦੇ ਵਿੱਚ ਅਸੀਂ ਇਸ ਸੰਬੰਧੀ ਅ, ਪਰਚਾ ਰਜਿਸਟਰ ਕੀਤਾ ਹੈ। Thank you ਜੀ। ਪ੍ਰਾਪਰਟੀ ਦਾ ਹੈ, ਉਸ ਤੇ ਸਾਡੀ ਟੀਮ ਕੰਮ ਕਰ ਰਹੀ ਹੈ ਜੇ ਜਿਸ ਵੀ ਤਰੀਕੇ ਦੀ ਇਹਨੇ, ਕਿਉਂਕਿ ਮੈਂ ਮੈਂ ਤੁਹਾਨੂੰ ਦੱਸਾਂ, ਜਿਹੜੇ ਤੇਈ ਪਰਚੇ ਦੇ ਵਿੱਚੋਂ ਕਈ ਪਰਚੇ ਤੋਂ ਇਹਨੇ ਜੇਲ੍ਹ ਦੇ ਵਿੱਚ ਰਹਿ ਕੇ ਪ੍ਰਿਜ਼ਨ ਐਕਟ ਦੇ ਪਰਚੇ ਦੇ ਤੇ ਦਰਜ ਹੈ। ਬਾਕੀ ਇਸ ਜਿਹੜੀ illegal illicit proceeds of crime ਹੈ, ਇਸ ਤੇ ਇਹਨੇ ਜੇਕਰ ਕੋਈ ਵੀ ਪ੍ਰਾਪਰਟੀ ਆਪਣੀ ਅ, ਬਣਾਈ ਹੈ, ਸਾਡੀ ਟੀਮ ਉਸ ਨੂੰ ਆਇਡੈਂਟੀਫਾਈ ਕਰ ਰਹੀ ਹੈ, ਉਸ ਨੂੰ ਅਸੀਂ ਫਰੀਜ਼ ਵੀ ਕਰਾਂਗੇ ਤੇ ਕੰਪੀਟੈਂਟ ਅਥਾਰਟੀ ਤੋਂ ਅਥਾਰਟੀ ਤੋਂ ਉਹਦਾ ਆਰਡਰ ਵੀ ਪਾਸ ਕਰਾਵਾਂਗੇ। ਅ, ਅ, ਇਸ ਤੋਂ ਇਲਾਵਾ ਇਹ ਜਿਹੜੀ ਬੇਸਿਕਲੀ ਜਿਹੜਾ ਗੁਰਮੀਤ ਤੇ ਸਿਮਰਨਜੀਤ ਮੈਂ ਕਿਹਾ, ਜਿਹੜਾ ਗੁਰਮੀਤ ਹੈ, ਇਹ ਬੇਸਿਕਲੀ ਜਿਹੜੀ ਅ, ਜੋ ਡਰੱਗਸ ਸੀਗੇ, ਹੈਰੋਇਨ ਸੀ, ਇਹ ਦਿੱਲੀਓਂ ਲੈ ਕੇ ਆਂਦਾ ਸੀ, ਦਿੱਲੀਓਂ ਟ੍ਰੇਨ ਦੇ ਵਿੱਚ ਲੈ ਕੇ ਆਂਦਾ ਸੀ ਤੇ ਅੱਗੇ ਸਿਮਰਨ ਨੂੰ ਸਪਲਾਈ ਕਰਦਾ ਸੀ, ਉਹ ਗਾਂਹ ਹੋਰ ਅੱਗੇ ਡਰੱਗ ਪੈਡਲਰਸ ਨੂੰ ਸਪਲਾਈ ਕਰਦਾ ਸੀ।
ਸਰ, ਦਿੱਲੀਓਂ ਪਤਾ ਚੱਲਿਆ ਵੀ ਕਿਹਨਾਂ ਕੋਲੋਂ ਲੈ ਕੇ ਆਉਂਦੇ ਸੀ?
ਇਹ ਹਾਲੇ ਜੀ ਤਫਤੀਸ਼ ਦਾ ਵਿਸ਼ੇ ਨੂੰ ਅਸੀਂ ਅਸੀਂ ਕਰਦੇ ਪਏ ਵੈਰੀਫਾਈ।
ਸਰ, ਇਹ ਲੋਕਲ ਹੈ ਜੀ ਬੰਦੇ, ਲੁਧਿਆਣੇ ਦੇ ਹੀ ਹੈ ਤਿੰਨੋਂ?
ਇਹ ਜਿਹੜਾ ਸਿਮਰਨ ਹੈ ਜੀ, ਇਹ ਤਾਂ ਆਪਣਾ ਦੁਗਰੀ ਦਾ ਹੀ ਰਹਿਣ ਵਾਲਾ ਹੈ ਤੇ ਜਿਹੜਾ ਸ- ਦੂਜਾ ਹੈ, ਸੌਰੀ, ਗੁਰਮੀਤ ਦੁਗਰੀ ਦਾ ਰਹਿਣ ਵਾਲਾ ਹੈ ਤੇ ਸਿਮਰਨ ਹੈ ਉਹ ਭਾਈ ਅ, ਹਿੰਮਤ ਸਿੰਘ ਨਗਰ, ਇਹ ਵੀ ਲੁਧਿਆਣੇ ਦੇ, ਦੋਨੇ ਲੁਧਿਆਣੇ ਦੇ ਹੀ ਰਹਿਣ ਵਾਲੇ।
ਤਾਂ ਸਰ, ਜਿਹੜਾ ਅਫੀਮ ਵਾਲਾ ਹੈ, ਇਹ ਦੋ ਤਿੰਨੋਂ ਇੱਕ ਆਪ- ਆਪਸ 'ਚ ਇੱਕ ਦੂਜੇ ਨੂੰ ਜਾਣਦੇ ਸੀ?
ਨਹੀਂ, ਦੋ ਦੋ ਇੱਕ ਸਾਥ ਹੈ, ਤੀਜਾ ਅੱਡ ਹੈ, ਪਰਚੇ ਵੀ ਅੱਡ ਅੱਡ ਹੈ। ਜਿਹੜੇ ਗੁਰਮੀਤ ਤੇ ਸਿਮਰਨ, ਇਹ ਤਾਂ ਇੱਕ ਦੂਜੇ ਨੂੰ ਜਾਣਦੇ ਸੀ, because Gurmeet ਹੀ ਗਾਂਹ ਸਿਮਰਨ ਨੂੰ ਸਪਲਾਈ ਕਰਦਾ ਸੀ। ਜਿਹੜਾ ਮਹਿਰਬਾਨ ਥਾਣੇ ਪਰਚਾ ਦਰਜ ਹੁਆ ਹੈ ਦਵਿੰਦਰ ਸਿੰਘ, ਉਹ ਉਹ ਜਿਹੜਾ ਪਰਚਾ ਦਰਜ ਹੈ, ਉਹ ਰ- ਬੰਦਾ ਰਹਿਣ ਵਾਲਾ ਆਪਣਾ ਮਹਿਰਬਾਨ ਥਾਣੇ ਦਾ ਹੈ, ਪਰਚਾ ਹੈਬੋਵਾਲ ਥਾਣੇ ਦਰਜ ਹੁਆ ਹੈ, ਉਹ ਅੱਡ ਹੈ। ਉਹਦੇ ਚੋਂ ਅਸੀਂ ਇੱਕ ਸਾਨੂੰ ਇੱਕ ਕਿਲੋ ਨੌ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।